ਇੱਕ ਵਾਰ ਫੇਰ ਸਾਰੇ ਸੱਜਣ ਮਿੱਤਰ ਭੈਣ ਭਰਾਵਾਂ ਦਾ ਸਵਾਗਤ ਆ ਅੱਜ ਦੀ ਇਸ ਵੀਡੀਓ ਵਿੱਚ। ਤੇ ਇਹ ਵੀਡੀਓ ਵਿੱਚ ਆਪਾਂ ਇਹ ਸਟੈਂਪ ਦੇਖਾਂਗੇ ਤੇ ਜਿਹੜੀ ਕਿ ਸਿੱਖ ਧਰਮ ਨਾਲ ਸੰਬੰਧਿਤ ਆ। ਤੇ ਇਹ India ਗੌਰਮੈਂਟ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਭਾਰਤ ਦੀ ਮਦਰ ਆਫ ਡੈਮੋਕ੍ਰੇਸੀ ਤੇ ਉਹਦੇ ਸਿਰਲੇਖ ਹੇਠਾਂ ਇਹ ਤਿੰਨ ਸਟੈਂਪਾਂ ਜਾਰੀ ਕੀਤੀਆਂ ਸੀਗੀਆਂ, ਜਿਹੜੀਆਂ ਤੁਸੀਂ ਇਸ ਟਾਈਮ ਦੇਖ ਰਹੇ ਹੋ ਸਕਰੀਨ ਦੇ ਉੱਤੇ। ਤੇ ਇਹਨਾਂ ਤਿੰਨਾਂ ਸਟੈਂਪਾਂ ਦੇ ਵਿੱਚੋਂ ਜਿਹੜੀ ਸਭ ਤੋਂ ਵਿਚਾਲੇ ਆ, ਉਹ ਸਿੱਖ ਧਰਮ ਨਾਲ ਸੰਬੰਧਿਤ ਆ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਜਾਰੀ ਕੀਤੀ ਆ। ਤੇ ਇਹਦੇ ਵਿੱਚ ਜੇ ਆਪਾਂ ਇਹਨਾਂ ਤਿੰਨਾਂ ਸਟੈਂਪਾਂ ਦੇ ਵਿੱਚੋਂ ਦੇਖਾਂਗੇ ਤਾਂ ਜਿਹੜੀ ਇਹ ਸਟੈਂਪ ਆ ਸਿੱਖ ਧਰਮ ਨਾਲ ਸੰਬੰਧਿਤ, ਉਹ ਇਹ ਆ ਜਿਹੜੀ ਇਸ ਟਾਈਮ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ। ਤੇ ਇਹਦੇ ਉੱਤੇ ਲਿਖਿਆ ਹੋਇਆ ਡੈਮੋਕ੍ਰੇਸੀ ਆਈਡੀਅਲਜ਼ ਆਫ ਸਿੱਖੀਜ਼ਮ, ਤੇ ਇਹਦੇ ਵਿੱਚ ਸ੍ਰੀ guru nanak dev ਜੀ ਬੈਠੇ ਨੇ ਤੇ ਨਾਲ ਮਰਦਾਨਾ, ਭਾਈ ਮਰਦਾਨਾ ਜੀ ਤੇ ਬਾਲਾ। ਇਹ ਸ੍ਰੀ guru nanak dev ਜੀ ਨੇ, ਸਭ ਨੂੰ ਹੀ ਪਤਾ ਲੱਗ ਜੂ, ਤੇ ਇਹ ਭਾਈ ਮਰਦਾਨਾ ਜੀ ਤੇ ਇਹ ਬਾਲਾ। ਤੇ ਇੱਥੇ ਦੋ ਹਜ਼ਾਰ ਚੌਵੀ ਵੀ ਲਿਖਿਆ ਹੋਇਆ। ਤੇ ਉੱਪਰ ਜੇ ਤੁਸੀਂ ਆਹ ਦੇਖੋਗੇ, ਸਿੱਖ ਧਰਮ ਕੇ ਲੋਕਤੰਤਰਿਕ ਆਦਰਸ਼, ਡੈਮੋਕ੍ਰੇਸੀ ਆਈਡੀਅਲਜ਼ ਆਫ ਸਿੱਖੀਜ਼ਮ, ਤੇ ਇਹ ਲਿਖਿਆ ਹੋਇਆ। ਇਹ ਇਹਨਾਂ ਨੇ ਜਿਵੇਂ ਇੱਕ ਪੂਰੀ ਸ਼ੀਟ ਕੱਢੀ ਆ ਜਿਹਦੇ ਵਿੱਚ ਆ ਲਿਖਿਆ ਹੋਇਆ ਕੁਛ। ਤੇ ਇਹ ਮੇਰੇ ਕੋਲੇ ਚਾਰ ਪੰਜ ਸ਼ੀਟਾਂ ਹੈਗੀਆਂ ਨੇ ਜਿਹੜੀ ਕਿ ਆਪਣੀ Collection ਵਿੱਚ ਸ਼ਾਮਲ ਨੇ ਇਸ ਤਰ੍ਹਾਂ ਦੀ। ਇਹ ਸਾਰੀਆਂ ਨੇ ਇੱਕੋ ਜਿਹੀਆਂ। ਤੇ ਇਹ ਤੋਂ ਬਿਨਾਂ ਇੱਕ ਆਪਣੇ ਕੋਲੇ ਇਹ ਫਸਟ ਡੇ ਕਵਰ ਵੀ ਇਹਨਾਂ ਸਟੈਂਪਾਂ ਨਾਲ ਸੰਬੰਧਿਤ ਪ੍ਰਾਪਤ ਹੋਇਆ। ਇਹਦੇ ਉੱਤੇ ਇੱਥੇ ਲਿਖਿਆ ਹੋਇਆ ਫਸਟ ਡੇ ਕਵਰ ਤੇ ਥੱਲੇ ਇਹਦੇ ਉਹੀ ਲਿਖਿਆ ਹੋਇਆ ਭਾਰਤ ਦੀ ਮਦਰ ਆਫ ਡੈਮੋਕ੍ਰੇਸੀ। ਤੇ ਇੱਧਰਲੀ ਸਾਈਡ ਦੇ ਉੱਤੇ ਇਹ ਸਟੈਂਪਾਂ ਲੱਗੀਆਂ ਹੋਈਆਂ ਨੇ ਤਿੰਨੇ, ਤੇ ਤਿੰਨਾਂ ਦੇ ਵਿੱਚੋਂ ਜਿਹੜੀ ਸਟੈਂਪ ਆਪਾਂ ਦੇਖਦੇ ਹਾਂ ਉਹ ਇਹ ਇਹ ਆ। ਤੇ ਇੱਥੇ ਆ ਮੋਹਰ ਲੱਗੀ ਹੋਈ ਆ। ਇਹ ਪੱਚੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਾਰੀ ਕੀਤੀ ਗਈ ਸੀਗੀ। ਜਿਹੜੀ ਇਹ ਸਟੈਂਪਾਂ ਨੇ ਤਿੰਨੇ ਕੁਛ ਇਸ ਤਰ੍ਹਾਂ ਦੀਆਂ। ਤੇ ਆਹਾ ਫਸਟ ਡੇ ਕਵਰ ਦੂਸਰੀ ਸਾਈਡ ਤੋਂ ਬਿਲਕੁਲ ਉਹੀ ਜਿਵੇਂ ਪਹਿਲਾਂ ਆਮ ਹੁੰਦੇ ਨੇ, ਬਿਲਕੁਲ ਉਸੇ ਤਰ੍ਹਾਂ। ਤੇ ਇਹ ਉਹਦੀ ਸੀਟ ਜਿਹੜੀਆਂ ਹੈਗੀਆਂ ਨੇ, ਜਿਹੜਾ ਆਪਾਂ ਪਹਿਲਾਂ ਦੇਖੀਆਂ ਨੇ, ਇਹ ਕਾਫੀ ਵੱਡੀਆਂ ਨੇ। ਇਹ ਜੇ ਆਪਾਂ ਆਕਾਰ 'ਚ ਦੇਖਾਂਗੇ ਪੰਜ ਛੇ ਨੇ ਇਹ ਜਿਹੜੀਆਂ ਆਹ ਪਈਆਂ ਨੇ, ਇੱਕ, ਦੋ, ਤਿੰਨ, ਪੰਜ ਨੇ। ਤੇ ਪੰਜ ਰੁਪਏ ਦੀ ਸਟੈਂਪ ਆ ਇਹ।
ਆਹ ਵੀ ਪੰਜ ਦੀ ਆ, ਇਹ ਵੀ ਪੰਜ ਰੁਪਏ ਦੀ, ਆਹ ਵੀ ਪੰਜ ਰੁਪਏ ਦੀ। ਅਤੇ ਇਹ ਤਿੰਨਾਂ ਸਟੈਂਪਾਂ ਦੇ ਵਿੱਚੋਂ ਇਹ ਹੈਗੀ ਸਿੱਖ ਧਰਮ ਨਾਲ ਸੰਬੰਧਿਤ ਸਟੈਂਪ। ਅਤੇ ਸਟੈਂਪ ਜਿਵੇਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਅਤੇ ਆਹ ਸ੍ਰੀ guru nanak dev ਜੀ ਦੇ ਸਿਰ 'ਤੇ ਇਹਨਾਂ ਨੇ ਫੋਟੋ ਪਤਾ ਨਹੀਂ ਕਿੱਥੋਂ ਲਈ ਹੈ ਇਹ। ਅਤੇ ਇਹ ਤੁਸੀਂ ਆਪਣੇ ਆਪ ਅੰਦਾਜ਼ਾ ਲਾ ਸਕਦੇ ਹੋ ਕਿਸ ਤਰ੍ਹਾਂ ਦੀ ਸਟੈਂਪ ਆ ਇਹ। ਅਤੇ ਦੋ ਹਜ਼ਾਰ ਚੌਵੀ ਵਿੱਚ ਜਾਰੀ ਕੀਤੀ ਗਈ ਮਦਰ ਆਫ ਡੈਮੋਕ੍ਰੇਸੀ India. ਇਹ India ਨਹੀਂ ਲਿਖਿਆ ਇਹਨਾਂ ਨੇ, ਇੱਥੇ ਭਾਰਤੀ ਲਿਖਿਆ ਹੋਇਆ, ਜਦੋਂ ਕਿ ਸਟੈਂਪਾਂ ਦੇ ਉੱਤੇ ਭਾਰਤ ਦੇ ਨਾਲ India ਲਿਖਿਆ ਹੋਇਆ। ਅਤੇ ਇੱਥੇ ਅੰਗਰੇਜ਼ੀ ਦੇ ਵਿੱਚ ਇੱਥੇ India ਲਿਖਿਆ ਹੋਣਾ ਚਾਹੀਦਾ ਸੀ, ਜਿੱਥੇ ਇਹਨਾਂ ਨੇ ਇਹ ਭਾਰਤ ਲਿਖਿਆ, ਕਿਉਂਕਿ ਭਾਰਤ ਇੱਥੇ ਇਹਨਾਂ ਨੇ ਅੰਗਰੇਜ਼ੀ 'ਚ ਵੀ ਭਾਰਤ ਲਿਖਤਾ, ਜਦੋਂ ਕਿ ਸਟੈਂਪ ਦੇ ਉੱਤੇ ਭਾਰਤ ਨਾਲ India, ਇਹ ਇੰਗਲਿਸ਼ 'ਚ India ਲਿਖਿਆ। ਜਦੋਂ ਇਹਦਾ ਆਪਾਂ ਨੇ ਇੰਗਲਿਸ਼ 'ਚ ਲਿਖਿਆ ਦੀ ਮਦਰ ਆਫ ਡੈਮੋਕ੍ਰੇਸੀ, ਤਾਂ ਇੱਥੇ ਵੀ ਇਹਨਾਂ ਨੂੰ India ਲਿਖਣਾ ਚਾਹੀਦਾ ਸੀ। ਇਹ ਇਹਨਾਂ ਦੀ ਇੱਕ ਬਹੁਤ ਵੱਡੀ ਗਲਤੀ ਆ। ਅਤੇ ਆਹ ਪਿੱਛੇ ਇਹਨਾਂ ਨੇ ਆਪਣੇ ਜਿਹੜਾ ਇਹਨਾਂ ਦਾ ਰਮਾਇਣ ਵਗੈਰਾ ਜਾਂ ਜੋ ਵੀ ਕੁਛ ਇਹਨਾਂ ਦਾ ਹੁੰਦਾ, ਉਹਨਾਂ ਦੀਆਂ ਲਾਈਨਾਂ ਲਿਖੀਆਂ ਹੋਈਆਂ ਨੇ ਅਤੇ ਫੋਟੋਆਂ ਲਾਈਨਾਂ ਦੇ ਉੱਪਰ ਲਾ ਕੇ ਇਸ ਤਰ੍ਹਾਂ ਇਹ ਸਟੈਂਪਾਂ ਜਾਰੀ ਕੀਤੀਆਂ ਨੇ। ਜੇ ਆਪਾਂ ਇਹਦੀ ਦੂਸਰੀ ਸਾਈਡ ਦੇਖਾਂਗੇ ਤਾਂ ਕੁਛ ਵੀ ਨਹੀਂ, ਬਸ ਇਸ ਤਰ੍ਹਾਂ ਦਾ ਇਹ ਸੀਟ ਹੈ ਇੱਕ। ਅਤੇ ਇਸ ਤਰ੍ਹਾਂ ਇਹ ਇੱਕ ਹੋਰ ਸਟੈਂਪ ਜਿਹੜੀ ਸਿੱਖ ਧਰਮ ਨਾਲ ਸੰਬੰਧਿਤ ਆ ਅਤੇ ਆਪਣੇ Collection ਵਿੱਚ ਇਹ ਵੀ ਸ਼ਾਮਲ ਹੋ ਚੁੱਕੀ ਆ। ਅਤੇ ਬਾਕੀ ਵੀਡੀਓ ਚੰਗੀ ਲੱਗੀ ਹੋਊ, ਵਧੀਆ ਲੱਗੀ ਹੋਊ, ਇਸੇ ਆਸ ਨਾਲ ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।